ਮੇਰਾ ਨਾਮ ਹਰਸਿਮਰਤ ਸਿੰਘ ਵੈਰੋਕੇ। ਅੱਜ ਸਵੇਰੇ ਤਿੰਨ ਵੱਜ ਕੇ ਤਰਵੰਜਾ ਕੁ ਮਿੰਟ ਦੇ ਉੱਤੇ ਦੋ ਮੁੰਡੇ ਮੋਟਰਸਾਈਕਲ ਤੇ ਆਏ ਆ ਤੇ ਉਹ ਜੋ ਕਿ ਮੋੜ ਦੇ ਉੱਤੇ ਖੜੇ ਨੇ ਤੇ ਇਧਰੋਂ ਕੁੱਤਾ ਭੌਂਕਦਾ ਤੇ ਮੈਂ ਉੱਠ ਕੇ ਵੇਖਣਾ ਵਾਂ ਤੇ ਦੋ ਜਣੇ ਖੜੇ ਨੇ ਤੇ ਇੱਕ ਜਣਾ ਉਹਨਾਂ ਚੋਂ ਪਿੱਛੇ ਰਹਿ ਜਾਂਦਾ ਤੇ ਇੱਕ ਜਣਾ ਸਾਡੇ ਗੇਟ ਦੇ ਗਾੜੀ ਆਉਂਦਾ ਤੁਰ ਕੇ ਤੇ ਲਗਾਤਾਰ ਜਿਹੜੀ ਆ ਅੱਠ ਨੌ ਗੋਲੀਆਂ ਜਿਹੜੀਆਂ ਨੇ ਸਾਡੇ ਗੇਟ ਦੇ ਵਿੱਚ ਮਾਰੀਆਂ ਨੇ, ਕੁਝ ਕੰਧਾਂ ਨੂੰ ਵੱਜੀਆਂ, ਕੁਝ ਗੇਟ 'ਤੇ ਵੱਜੀਆਂ।
ਕੀ ਕਾਰਨ ਕੀ ਆ?
ਕਾਰਨ ਇਹ ਹੈ ਕਿ ਅੱਜ ਤੋਂ ਡੇਢ ਮਹੀਨਾ ਪਹਿਲਾਂ ਕੋਈ ਨਿਸ਼ਾਨ ਸਿੰਘ ਨਾਂ ਦਾ ਵਿਅਕਤੀ ਹੈ, ਆਪਣਾ ਪਿੰਡ ਜੌੜੀਆਂ ਦੱਸਦਾ ਹੈ, ਪੰਜਾਹ ਲੱਖ ਦੀ ਫਰੌਤੀ ਮੰਗਣ ਨੂੰ ਮਤਲਬ ਮੰਗਦਾ ਸੀ ਤੇ ਮੈਂ ਉਹਨੂੰ ਕਿਹਾ ਵੀ, ਮੈਂ ਕਿਹਾ ਯਾਰ ਅਸੀਂ ਤੇ ਖੇਤੀਬਾੜੀ ਕਰਦੇ ਆਂ, ਕੰਮਕਾਰ ਵਾਲੇ ਬੰਦੇ ਆ ਤੇ ਅਸੀਂ ਕਿੱਥੋਂ ਤੈਨੂੰ ਪੈਸੇ ਦੇ ਲੈਣੇ ਆ?
ਨਾਂ ਨੂੰ ਲੈਣਾ। ਬਾਕੀ ਜਿਹੜੀਆਂ ਕਾਲਾਂ ਆ ਰਹੀਆਂ ਨੇ, ਅੱਠ ਤਰੀਕ ਤੋਂ ਪਹਿਲਾਂ ਤਾਂ ਕੈਨੇਡਾ ਦੇ ਨੰਬਰ ਤੋਂ ਆਈਆਂ ਨੇ, ਫਿਰ ਉਹ ਨੰਬਰ ਬੰਦ ਹੋ ਜਾਂਦਾ, ਉਸ ਤੋਂ ਬਾਅਦ ਇੰਗਲੈਂਡ ਦੇ ਨੰਬਰ ਤੋਂ ਆ ਰਹੀਆਂ ਨੇ।
ਤੇ ਕਹਿੰਦਾ ਇਹ ਤੂੰ ਪੰਜਾਹ ਲੱਖ ਰੁਪਈਆ ਦੂੰ ਤਿੰਨਾਂ ਦਿਨਾਂ 'ਚ ਬਾਰਾਂ ਤਰੀਕ ਤੱਕ ਦੇ ਦੇ, ਨਹੀਂ ਤੇ ਤੈਨੂੰ ਮਾਰ ਦੇਣਾ। ਤੇ ਲਗਾਤਾਰ ਡੇਢ ਮਹੀਨੇ ਤੋਂ ਮੈਨੂੰ ਕਾਲਾਂ ਜਿਹੜੀਆਂ ਨੇ ਉਹ ਆਈ ਜਾ ਰਹੀਆਂ ਨੇ, ਇੱਕ ਦਿਨ ਛੱਡ ਕੇ, ਇੱਕ ਦਿਨ ਛੱਡ ਕੇ, ਇੱਕ ਦਿਨ ਛੱਡ ਹਾਂਜੀ
ਲਗਾਤਾਰ ਹੀ ਨੰਬਰ ਚੇਂਜ ਕਰ ਕਰਕੇ ਆ ਰਹੀਆਂ ਨੇ। ਲਗਭਗ ਚਾਲੀ ਪੰਜਾਹ ਨੰਬਰ ਮੇਰੇ ਕੋਲ ਚੇਂਜ ਕਰਕੇ ਜਿਹੜੇ ਆਏ ਹੋਏ ਆ।
ਜੀ, ਪੁਲਿਸ ਦੇ ਧਿਆਨ
ਤੇ ਅੱਜ ਵੀ ਜਿਹੜੀ ਕਾਲ ਆਉਂਦੀ ਆ, ਉਹ ਵੀ ਸਵੇਰੇ ਐਸਐਚਓ ਸਾਹਿਬ ਜਦੋਂ ਇੱਥੇ ਸੀ ਉਦੋਂ ਵੀ ਕਾਲ ਵਿਦੇਸ਼ ਦੇ ਨੰਬਰ ਤੋਂ ਆਈ ਆ।
ਹਾਂਜੀ ਪੁਲਿਸ ਨੇ ਐਫ I ਆਰ ਤੇ ਦਰਜ ਕੀਤੀ ਹੈ ਦਸ ਤਰੀਕ ਤੇ। ਬਾਕੀ ਪੁਲਿਸ ਪ੍ਰਸ਼ਾਸਨ ਕਾਰਵਾਈ ਕਰੇ, ਜਿਹੜੇ ਇਹੋ ਜਿਹੇ ਬੰਦੇ ਆ ਇਹਨਾਂ ਨੂੰ ਫੜ ਕੇ ਚੱਕ ਕੇ ਸਲਾਖਾਂ ਦੇ ਪਿੱਛੇ ਦਵੇ, ਕਿਉਂਕਿ ਇਹ ਗੁੰਡਾ ਰਾਜ ਆ
ਦੋ ਵਾਰੀ ਚੱਕਿਆ ਨਹੀਂ, ਤੀਜੀ ਵਾਰੀ ਜਦੋਂ ਚੱਕਿਆ ਵਾ ਮੈਂ ਗੱਲ ਕੀਤੀ ਆ, ਮੈਂ ਗਾਲਾਂ ਡਿਆ ਪਿਆ ਕੱਢਣ, ਮੁੜ ਕੇ ਐਸਐਚਓ ਸਾਹਿਬ ਨਾਲ ਕੀਤੀ, ਗਾਲਾਂ।
ਇਹ ਡਾਇਰੈਕਟ ਕਾਲ ਹੈ ਕਿ WhatsApp
ਤੇ
ਕੋਈ ਡਾਇਰੈਕਟ
ਕਾਲ ਹੈ?
ਬਹੁਤ ਜ਼ਿਆਦਾ ਗਦਰ ਪਿਆ ਹੋਇਆ ਵਾ।
ਨਹੀਂ, WhatsApp ਕਾਲ ਆ ਰਹੀ।
ਜੇ
ਸਾਰੀਆਂ WhatsApp ਕਾਲ।
ਹਾਂਜੀ, ਆ ਵਿਦੇਸ਼ ਤੋਂ ਰਹੀਆਂ ਤੇ ਦੱਸਦਾ ਮੈਂ ਨਿਸ਼ਾਨ ਸਿੰਘ ਆ, ਪਤਾ ਨਹੀਂ ਹੁਣ ਕੌਣ ਹੈ।
ਇਹ ਤੇ ਦਿਨ ਬਰ ਦਿਨ ਵੱਧਦਾ ਜਾ ਰਿਹਾ, ਇੱਕ ਘਰ ਛੱਡ ਕੇ ਦੂਜੇ ਘਰ ਧਮਕੀਆਂ ਦੇ ਰਹੇ ਨੇ। ਤੇ ਮੈਂ ਤੇ ਇਹੋ ਮੰਗ ਕਰਦਾ ਪ੍ਰਸ਼ਾਸਨ ਕੋਲ ਕਿ ਪ੍ਰਸ਼ਾਸਨ ਜਿਹੜੀ ਆ ਸਾਡੀ ਸੁਰੱਖਿਆ ਕਰੇ ਤੇ ਸਾਨੂੰ ਸੇਫ ਕਰੇ ਤੇ ਬਾਕੀ ਇਹਨਾਂ ਗੰਦੇ ਅਨਸਰਾਂ ਦੇ ਖਿਲਾਫ ਕਾਰਵਾਈ ਕਰੇ।
ਇਹ ਅੱਠ ਛੇ ਦੋ ਹਜ਼ਾਰ ਪੱਚੀ ਤੋਂ ਲਗਾਤਾਰ ਆ ਰਹੀਆਂ ਨੇ, ਅੱਜ ਦੇਖ ਲਓ ਚਾਰ ਤਰੀਕ ਹੋ ਗਈ ਹੈ।
ਨੇ ਪੁਲਿਸ ਨੇ ਸਿਕਿਉਰਿਟੀ ਦਿੱਤੀ ਹੋਈ ਫਿਰ?
ਸਿਕਿਉਰਿਟੀ ਮੈਂ ਹਾਈ ਕੋਰਟ ਤੋਂ ਲਈ ਹੋਈ ਆ ਤੇ ਸਿਕਿਉਰਿਟੀ ਨਾਲ ਸੀ ਰਾਤ ਵੀ, ਹਾਂਜੀ ਨਾਲ ਸੀ, ਪਰ ਅੱਗੋਂ ਇਹਨਾਂ ਨੇ ਫਾਇਰ ਕੀਤੇ ਆ, ਫਿਰ ਸਾਡੇ ਬੰਦੇ ਨੇ ਵੀ ਇੱਕ ਅੱਧਾ ਫਾਇਰ ਦੋ ਕੀਤੇ
ਠੀਕ ਹੈ, ਲੱਗੇ ਨੇ।
ਗਨਮੈਨ। ਹਾਂਜੀ,
ਤੇ ਉਸ ਵੇਲੇ ਵੀ ਕੋਈ ਕਾਲ ਆਈ ਹੈ ਫਾਇਰ ਤੋਂ ਬਾਅਦ?
ਉਸ ਵੇਲੇ ਉਸ ਤੋਂ ਬਾਅਦ ਕਾਲ ਆਉਂਦੀ ਆ, ਮੈਨੂੰ ਕਾਲ ਆਈ ਆ ਚਾਰ ਵੱਜ ਕੇ ਕੁਛ ਮਿੰਟ ਦੇ ਉੱਤੇ ਤੇ ਬੋਲਦਾ ਕਹਿੰਦਾ ਕਿ ਗਿਫਟ ਲੈ ਲਿਆ ਵਾ। ਮੈਂ ਕਿਹਾ ਕਾਹਦਾ ਗਿਫਟ? ਤੇ ਮੁੜ ਕੇ ਮੈਨੂੰ ਕਹਿੰਦਾ ਕਿ ਤੂੰ ਰਾਤ ਸੌਂਦਾ ਨਹੀਂ ਆ। ਮੈਂ ਕਿਹਾ ਯਾਰ ਰਾਤ ਜਾਗਦੇ ਰਹੀਦਾ। ਤੇ ਮੇਰੇ ਲਾਗੇ ਐਸਐਚਓ ਸਾਹਿਬ ਹੀ, ਐਸਐਚਓ ਸਾਹਿਬ ਨੇ ਗੱਲ ਕੀਤੀ ਆ, ਗਾੜੀ ਨੂੰ ਗਾਲਾਂ ਕੱਢਣ ਡਿਆ ਪਿਆ ਐਸਐਚਓ।
ਬਾਕੀ ਜਿਹੜੀਆਂ ਕਾਲਾਂ ਆ ਰਹੀਆਂ ਨੇ, ਅੱਠ ਤਰੀਕ ਤੋਂ ਪਹਿਲਾਂ ਤਾਂ ਕੈਨੇਡਾ ਦੇ ਨੰਬਰ ਤੋਂ ਆਈਆਂ ਨੇ, ਫਿਰ ਉਹ ਨੰਬਰ ਬੰਦ ਹੋ ਜਾਂਦਾ, ਉਸ ਤੋਂ ਬਾਅਦ ਇੰਗਲੈਂਡ ਦੇ ਨੰਬਰ ਤੋਂ ਆ ਰਹੀਆਂ ਨੇ। ਲਗਾਤਾਰ ਹੀ ਨੰਬਰ ਚੇਂਜ ਕਰ ਕਰਕੇ ਆ ਰਹੀਆਂ ਨੇ। ਲਗਭਗ ਚਾਲੀ ਪੰਜਾਹ ਨੰਬਰ ਮੇਰੇ ਕੋਲ ਚੇਂਜ ਕਰਕੇ ਜਿਹੜੇ ਆਏ ਹੋਏ ਆ। ਤੇ ਅੱਜ ਵੀ ਜਿਹੜੀ ਕਾਲ ਆਉਂਦੀ ਆ, ਉਹ ਵੀ ਸਵੇਰੇ ਐਸਐਚਓ ਸਾਹਿਬ ਜਦੋਂ ਇੱਥੇ ਸੀ ਉਦੋਂ ਵੀ ਕਾਲ ਵਿਦੇਸ਼ ਦੇ ਨੰਬਰ ਤੋਂ ਆਈ ਆ। ਦੋ ਵਾਰੀ ਚੱਕਿਆ ਨਹੀਂ, ਤੀਜੀ ਵਾਰੀ ਜਦੋਂ ਚੱਕਿਆ ਵਾ ਮੈਂ ਗੱਲ ਕੀਤੀ ਆ, ਮੈਂ ਗਾਲਾਂ ਡਿਆ ਪਿਆ ਕੱਢਣ, ਮੁੜ ਕੇ ਐਸਐਚਓ ਸਾਹਿਬ ਨਾਲ ਕੀਤੀ, ਗਾਲਾਂ ਕੱਢਿਆ ਪਿਆ।
ਇਹ ਡਾਇਰੈਕਟ ਕਾਲ ਹੈ ਕਿ WhatsApp ਕਾਲ ਹੈ?
ਕੋਈ ਡਾਇਰੈਕਟ ਨਹੀਂ, WhatsApp ਕਾਲ ਆ ਰਹੀਆਂ।
ਸਾਰੀਆਂ WhatsApp ਕਾਲ।
ਹਾਂਜੀ, ਆ ਵਿਦੇਸ਼ ਤੋਂ ਰਹੀਆਂ ਨੇ ਤੇ ਦੱਸਦਾ ਮੈਂ ਨਿਸ਼ਾਨ ਸਿੰਘ ਆ, ਪਤਾ ਨਹੀਂ ਹੁਣ ਕੌਣ ਹੈ।
ਕਿੰਨੀ ਤਰੀਕ ਤੇ? ਕਿੰਨੀ ਤਰੀਕ ਤੋਂ?
ਇਹ ਅੱਠ ਛੇ ਦੋ ਹਜ਼ਾਰ ਪੱਚੀ ਤੋਂ ਲਗਾਤਾਰ ਆ ਰਹੀਆਂ ਨੇ।
ਹਰਸਿਮਰਤ ਮੁੰਡਾ ਆਪਣੇ ਇੱਥੋਂ ਦਾ ਵੈਰੋਕੇ ਦਾ, ਇਹਦਾ ਚਾਰ ਵਜੇ ਮੈਨੂੰ ਫੋਨ ਆਇਆ ਸੀ ਕਿ ਸਾਡੇ ਘਰੇ ਗੇਟ ਨੂੰ ਗੋਲੀਆਂ ਮਾਰਤੀਆਂ ਦੋ ਅਣਪਛਾਤੇ ਵਿਅਕਤੀ ਜਿਹੜੇ ਮੋਟਰਸਾਈਕਲ 'ਤੇ ਆਏ ਸੀ। ਅਤੇ ਮੈਂ ਉਸ ਵੇਲੇ ਉੱਥੇ ਪਹੁੰਚਿਆ ਸੀ। ਮੇਰੇ ਹੁੰਦਿਆਂ ਇਹਨੂੰ ਇੱਕ WhatsApp ਕਾਲ ਵੀ ਆਈ ਆ ਕਿ ਤੈਨੂੰ ਤੋਹਫਾ ਮਿਲ ਗਿਆ, ਤਾਂ ਫਿਰ ਇਹਨੇ ਕਾਲ ਸੁਣਨ ਤੋਂ ਬਾਅਦ ਉਹਨਾਂ ਕਾਲ ਬੰਦ ਕਰਤੀ। ਦੁਬਾਰਾ ਫਿਰ ਇਹਨੂੰ ਕਾਲ ਆਈ ਆ, ਉਹ ਕਾਲ ਵੀ ਸਾਰੀ ਮੈਂ ਸੁਣੀ ਆਪਣੇ। ਇਹਨੂੰ ਉਹਨਾਂ ਧਮਕੀਆਂ ਵੀ ਦਿੱਤੀਆਂ, ਗਾਲਾਂ ਵਾਲਾਂ ਵੀ ਕੱਢੀਆਂ ਇਹਨੂੰ।
ਨਾਂ ਨੂੰ ਲੈਣਾ।
ਤੇ ਬਾਕੀ ਅਸੀਂ ਮੁਕੱਦਮਾ ਦਰਜ ਕਰ ਲਿਆ ਤੇ ਦੋਸ਼ੀਆਂ ਨੂੰ ਟ੍ਰੇਸ ਕਰਨ ਦੀ ਕੋਸ਼ਿਸ਼ ਵਾਸਤੇ ਟੀਮਾਂ ਲਾ ਦਿੱਤੀਆਂ।
ਬਾਕੀ ਜਿਹੜੀਆਂ ਕਾਲਾਂ ਆ ਰਹੀਆਂ ਨੇ, ਅੱਠ ਤਰੀਕ ਤੋਂ ਪਹਿਲਾਂ ਤਾਂ ਕੈਨੇਡਾ ਦੇ ਨੰਬਰ
ਕਿੰਨੇ ਫਾਇਰ ਹੋਏ?
ਇਹ ਛੇ ਰੌਂਦ ਫਾਇਰ ਹੋਏ ਆ, ਉਹ ਛੇ ਖੋਲ ਮਿਲੇ ਸਾਨੂੰ ਤੇ ਜਵਾਬੀ ਕਾਰਵਾਈ ਜਿਹੜਾ ਉਹਨਾਂ ਨਾਲ ਆਪਾਂ ਗਨਮੈਨ ਦਿੱਤਾ ਹੋਇਆ ਸੀ ਇੱਕ ਨਿਰਮਲ ਸਿੰਘ, ਉਹਨੇ ਵੀ ਦੋ ਰੌਂਦ ਫਾਇਰ ਕੀਤੇ ਆ ਤੇ ਪਰ ਇਹ ਭੱਜ ਗਏ।
ਤੋਂ ਆਈਆਂ ਨੇ, ਫਿਰ ਉਹ ਨੰਬਰ ਬੰਦ ਹੋ ਜਾਂਦਾ ਹੈ, ਉਸ ਤੋਂ ਬਾਅਦ ਇੰਗਲੈਂਡ ਦੇ ਨੰਬਰ ਤੋਂ ਆ ਰਹੀਆਂ ਨੇ। ਲਗਾਤਾਰ ਹੀ ਨੰਬਰ ਚੇਂਜ ਕਰ ਕਰਕੇ ਆ ਰਹੀਆਂ ਨੇ। ਲਗਭਗ ਚਾਲੀ ਪੰਜਾਹ ਨੰਬਰ ਮੇਰੇ ਕੋਲ ਚੇਂਜ ਕਰਕੇ ਜਿਹੜੇ ਆਏ।
ਤੇ ਗੋਲੀ ਚਲਾਉਣ ਦਾ ਕਾਰਨ ਕੀ ਸਰ?
ਤੇ ਅੱਜ ਵੀ ਜਿਹੜੀ ਕਾਲ ਆਂਦੀ ਆ, ਉਹ ਵੀ ਸਵੇਰੇ ਐਸਐਚਓ ਸਾਹਿਬ ਜਦੋਂ ਇੱਥੇ ਸੀ ਉਦੋਂ ਵੀ ਕਾਲ
ਫਿਰੌਤੀ ਮੰਗਦੇ ਜੀ ਪੰਜਾਹ ਲੱਖ ਰੁਪਈਆ ਇਹਨਾਂ ਤੋਂ।
ਪੁਲਿਸ ਨੇ ਸੁਰੱਖਿਆ ਦਿੱਤੀ ਹੋਈ ਇਹਨਾਂ ਨੂੰ?
ਵਿਦੇਸ਼ ਦੇ ਨੰਬਰ ਤੋਂ ਆਈ ਆ।
ਹਾਂਜੀ,
ਦੋ ਵਾਰੀ ਚੱਕਿਆ ਨਹੀਂ, ਤੀਜੀ ਵਾਰੀ ਜਦੋਂ ਚੱਕਿਆ ਵਾ
ਕਿੰਨੇ ਕਰ ਦਿੱਤੇ?
ਇੱਕ ਗਨਮੈਨ ਦਿੱਤਾ ਹੋਇਆ ਜੀ।
ਮੈਂ ਗੱਲ ਕੀਤੀ ਆ, ਗਾਲਾਂ ਕੱਢਿਆ ਸਾਹਿਬ ਨਾਲ ਕੀਤੀ ਗੱਲ।
ਤੇ ਕਿੰਨੇ ਚਿਰ ਤੋਂ ਕੋਲ ਆ ਰਹੇ ਆ?
ਮੈਂ ਕਿਹਾ ਕੋਈ ਡਾਇਰੈਕਟ ਨਹੀਂ,
ਨਿਸ਼ਾਨ ਸਿੰਘ ਜੌੜੀਆਂ ਕਲਾਂ ਦਾ ਜੀ।
ਕਿੰਨੇ ਚਿਰ ਤੋਂ ਆ ਰਹੀਆਂ ਕੋਲਾਂ ਨੂੰ?
WhatsApp ਕਾਲ ਆ।
ਸਾਰੇ ਵਟਸਐਪ।
ਹਾਂਜੀ, ਆ ਵਿਦੇਸ਼ ਤੋਂ ਰਹੀਆਂ ਤੇ ਦੱਸਦਾ ਮੈਂ ਨਿਸ਼ਾਨ ਸਿੰਘ ਆ,
ਇਹ ਕਰੀਬ ਦੋ ਕੁ ਮਹੀਨੇ ਹੋ ਜਾਣੇ ਆ। ਆ ਰਹੇ।
ਕਿੰਨੇ ਜਾਣੇ ਸੀਗੇ ਜੀ ਜਿਹੜੇ ਇੱਥੇ ਸਵੇਰੇ ਆਏ ਨੇ?
ਪਤਾ ਨਹੀਂ ਹੁਣ ਕੌਣ ਹੈ। ਇਹ ਅੱਠ ਛੇ ਦੋ ਹਜ਼ਾਰ ਪੱਚੀ ਤੋਂ ਲਗਾਤਾਰ ਆ ਰਹੀਆਂ ਨੇ।
ਦੋ ਜਣੇ ਸੀ, ਦੋ ਜਣੇ ਮੋਟਰਸਾਈਕਲ ਤੇ।
ਕਹਿੰਦੇ ਤੁਹਾਡੇ ਨਾਲ ਵੀ ਕਾਲ ਤੇ ਗੱਲ ਹੋਈ ਆ, ਫੋਨ ਤੇ ਗੱਲ ਹੋਈ ਸੀ।
ਅੱਜ ਦੇਖ ਲਓ ਚਾਰ ਤਰੀਕ ਹੋ ਗਈ ਆ, ਪੰਜਵਾਂ ਮਹੀਨਾ।
ਹਾਂਜੀ ਹਾਂਜੀ, ਮੇਰੇ ਨਾਲ ਵੀ ਗੱਲ।
ਹੁਣ ਪੁਲਿਸ ਕੀ ਕੀ ਕਾਰਵਾਈ ਤੁਹਾਡੇ ਵੱਲੋਂ ਕੀਤੀ ਜਾ ਰਹੀ ਹੈ?
ਨਹੀਂ, ਮੋਟਰਸਾਈਕਲ ਤੇ ਆਇਆ, ਪਿੱਛੇ ਹੋ ਗਿਆ ਵਾ ਤੇ ਤੁਰ ਕੇ ਆਇਆ ਸਾਡੇ।
ਅਸੀਂ ਟ੍ਰੇਸ ਕਰ ਰਹੇ ਇਹਨਾਂ ਨੂੰ, ਲਾਤੀਆਂ ਟੀਮਾਂ ਆਪਣੀਆਂ।